ਅਸੀਂ ਆ ਬਾਈ ਸਾਰਿਆਂ ਨੂੰ ਕੀ ਹਾਲ ਚਾਲ ਆ ਮੈਂ ਪੰਜਾਬ ਦੇ ਵਿੱਚ ਜੋ ਵੀ ਹੋ ਰਿਹਾ ਉਹਦੇ ਰਿਲੇਟਡ ਇੱਕ ਸਟੋਰੀ ਪਾਉਣੀ ਚਾਹੁੰਦਾ ਸੀ ਬੋਲ ਕੇ ਅਸੀਂ ਆਪਣੇ ਵੱਲੋਂ ਵੀ ਬਹੁਤ ਹੈਲਪ ਕਰ ਰਹੇ ਆ ਹੋਰ ਵੀ ਯਾਰ ਪਰ ਆਪਣੇ ਵੱਲੋਂ ਬਹੁਤ ਹੈਲਪ ਕਰ ਰਿਹਾ ਚਾਹੇ ਉਹ ਚਾਰੇ ਦੀ ਹੋਵੇ ਚਾਹੇ ਉਹ ਫੂਡ ਦੀ ਹੋਵੇ ਚਾਹੇ ਉਹ ਦਵਾਈਆਂ ਦੀ ਹੋਵੇ ਚਾਹੇ ਉਹ ਕਿਸ਼ਤੀਆਂ ਦੀ ਹੋਵੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਹੈਲਪ ਕਰ ਸਕਦੇ ਹੋ ਤੁਸੀਂ ਜਰੂਰ ਕਰੋ ਕਿਉਂਕਿ ਆਹੀ ਟਾਈਮ ਆ ਆ ਮੈਨੂੰ ਜਿੰਨੇ ਚਾਉਣ ਵਾਲੇ ਵੀ ਨੇ ਮੈਨੂੰ ਜਿੰਨੇ ਨਾ ਚਾਉਣ ਵਾਲੇ ਵੀ ਨੇ ਇਸ ਟਾਈਮ ਆ ਕਿਸੇ ਮਿਊਜ਼ਿਕ ਤੇ ਗੱਲ ਕਰਨ ਦਾ ਨਹੀਂ ਹੈਗਾ ਇਹ ਟਾਈਮ ਕਾਸਟ ਤੇ ਗੱਲ ਕਰਨ ਦਾ ਨਹੀਂ ਇਹ ਟਾਈਮ ਪਹੁੰਚਣ ਦਾ ਉਹਨਾਂ ਪਿੰਡਾਂ 'ਚ ਜਿਹੜੇ ਪਿੰਡਾਂ ਨੂੰ ਆਪਣੀ ਲੋੜ ਆ ਤੇ ਮੈਂ ਵੀ ਤੁਹਾਡੇ ਸਾਰਿਆਂ ਨਾਲ ਜੇਹੀ ਵਾਦਾ ਕਰਨਾ ਚਾਹੁੰਦਾ ਸਕਰੀਨ ਦੇ ਉੱਤੇ ਵੀ ਜਿੰਨੇ ਜੋਗੇ ਹੈਗੇ ਆ ਮੈਂ ਤੇ ਮੇਰੀ ਟੀਮ ਅਸੀਂ ਪੰਜਾਬ ਲਈ ਖੜੇ ਆ ਆ ਮੈਂ ਆਲਰੇਡੀ ਬਹੁਤ ਕੁਝ ਕਰ ਵੀ ਰਿਹਾ ਬਹੁਤ ਕੁਝ ਨਹੀਂ ਮੇਤੋਂ ਜਿੰਨਾ ਹੋ ਰਿਹਾ ਮੈਂ ਉਹਨਾਂ ਕੁਝ ਕਰ ਰਿਹਾ ਮਾਫੀ ਚਾਹੁੰਦਾ ਤੇ ਅੱਗੇ ਵੀ ਕਰਦਾ ਰਹੂੰਗਾ ਤੇ ਉਹਨਾਂ ਫੈਮਲੀਆਂ ਨੂੰ ਮੇਰਾ ਇੱਕ ਮੈਸੇਜ ਆ ਮੈਂ ਅਗਲੀ ਸਟੋਰੀ ਚ ਪਾ ਤੇ ਮੇਰਾ ਇਹ ਮੈਸੇਜ ਉਹਨਾਂ ਫੈਮਲੀਆਂ ਲਈ ਆ ਉਹਨਾਂ ਪਿੰਡਾਂ ਲਈ ਆ ਜਿਹੜੇ ਚੀਤ ਚੋਂ ਲੰਗੇ ਨੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ ਜਿਨ੍ਹਾਂ ਦੀਆਂ ਜ਼ਮੀਨਾਂ ਹੀ ਚਲੇ ਗਈਆਂ ਜਿਨ੍ਹਾਂ ਦੇ ਪਸ਼ੂਆਂ ਹੀ ਰੁੜ ਗਏ ਵੀ ਮੈਂ ਜਿੰਨੇ ਜੋਗਾ ਹੈਗਾ ਮੇਰੇ ਤੋਂ ਜੋ ਹੈ ਪੰਜ ਚਾਹੇ 10 ਫੈਮਲੀਆਂ ਦੀ ਹੈਲਪ ਹੋਵੇ ਜਦੋਂ ਵੀ ਪਾਣੀ ਜਾਂਦਾ ਮੈਂ ਉਦੋਂ ਵੀ ਹੈਲਪ ਕਰਦਾ ਰਹੂੰਗਾ ਮੈਨੂੰ ਜਿੰਨੇ ਚਾਉਣ ਵਾਲੇ ਆ ਜਿੰਨੇ ਵੀ ਵੀਰ ਨੇ ਜਾਂ ਮੈਨੂੰ ਨਾ ਵੀ ਚਾਉਣ ਵਾਲੇ ਮੇਰੇ ਨਾਲ ਤੁਸੀਂ ਵੀ ਇੱਕ ਪਲੀਜ਼ ਵਾਦਾ ਕਰਿਓ ਆਪਣੇ ਆਪ ਨਾਲ ਵਾਦਾ ਕਰਿਓ ਵੀ ਹੁਣ ਵੀ ਆਪਾਂ ਸਾਰੇ ਜਿਵੇਂ ਹੈਲਪ ਕਰ ਰਹੇ ਆ ਜਦੋਂ ਇਹ ਪਾਣੀ ਜਾਂਦਾ ਉਦੋਂ ਵੀ ਆਪਾਂ ਸਾਰੇ ਇਹੀਂ ਪਹੁੰਚੀਏ ਕਿਉਂਕਿ ਉਦੋਂ ਜ਼ਿਆਦਾ ਪਤਾ ਲੱਗਣਾ ਵੀ ਕਿਨੂੰ ਕਿੰਨੀ ਮਾਰ ਪਈ ਐ ਕਿਹੜੀ ਚੀਜ਼ ਦੀ ਸੋ ਅਸੀਂ ਵੀ ਲੱਗੇ ਹੋਏ ਆ ਮੇਰੀ ਟੀਮ ਵੀ ਲੱਗੀ ਹੋਈ ਆ ਮੇਰਾ ਬਹੁਤ ਦਿਲ ਕਰਦਾ ਸੀ ਮੈਂ ਬੋਲ ਕੇ ਵਾਵਾ ਸਿਰਫ ਅਵੇਰਨੈਸ ਲਈ ਜੇ ਕੁਝ ਗਲਤ ਬੋਲ ਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਨਾ ਸਿਰਫ ਇੱਕ ਪਲੇਟਫਾਰਮ 'ਤੇ ਯੂਜ਼ ਕਰ ਰਹੇ ਆ ਵੀ ਸਹੀ ਮੈਸੇਜ ਜਾਵੇ ਸੋ ਭਾਈ ਹੁਣ ਵੀ ਪਹੁੰਚੋ ਜਦੋਂ ਪਾਣੀ ਗਿਆ ਉਦੋਂ ਵੀ ਆਪਾਂ ਸਾਰੇ ਪਹੁੰਚਾਂਗੇ ਤੇ ਮੈਂ ਵੀ ਆਪਣੇ ਵੱਲੋਂ ਜਿੰਨਾ ਹੋ ਰਿਹਾ ਕੰਮ ਹੈ ਥੈਂਕ ਯੂ